ਠਾਕ ਹੋ? ਅੱਜ ਮੈਂ ਤੁਹਾਨੂੰ ਦੱਸੂੰਗਾ ਮੈਂ ਆਪਣਾ ਕੈਨੇਡਾ ਦਾ ਟੂਰਿਸਟ ਵੀਜ਼ਾ ਹੋਟਲ ਬੁਕਿੰਗ 'ਤੇ ਕਿੱਦਾਂ ਲਗਾਇਆ ਅਤੇ ਕਿਹੜੇ ਕਿਹੜੇ ਡਾਕੂਮੈਂਟ ਲਗਾਏ ਨੇ। ਤਾਂ ਬਣੇ ਰਹੋ ਚੈਨਲ ਦੇ ਵਿੱਚ। ਪਹਿਲਾ ਵਲੋਗ ਆ ਭਾਈ। ਅਤੇ ਸਭ ਤੋਂ ਪਹਿਲਾਂ ਹੀ ਤੁਸੀਂ ਲਗਾਉਣਾ ਆਪਣਾ ਜਾਣਾ canada.ca ਦੇ ਵਿੱਚ ਨਾ। canada.ca ਦੇ ਵਿੱਚ ਜਾ ਕੇ ਆਪਣਾ GCKey account sign up ਕਰਨਾ। ਸਾਈਨ ਅਪ ਦੇ ਵਿੱਚ ਆਪਣੀ ਸਾਰੀ ਪ੍ਰੋਪਰ ਡਿਟੇਲ ਦੇਣੀ ਹੁੰਦੀ ਆ, ਨਾਮ, ਐਡਰੈਸ, ਜੇ ਬਿਜ਼ਨਸ ਆ ਬਿਜ਼ਨਸ ਦੇ ਬਾਰੇ ਕੁਐਸਚਨ ਆਨਸਰ ਉਹ ਦੇ ਕੇ, ਅਤੇ ਉਸ ਤੋਂ ਬਾਅਦ ਲਾਸਟ ਦੇ ਵਿੱਚ ਆਉਂਦੀ ਆਪਣੀ ਡਾਕੂਮੈਂਟ ਦੀ ਵਾਰੀ ਹੈ ਨਾ, ਡਾਕੂਮੈਂਟ ਸਬਮਿਟਡ। ਡਾਕੂਮੈਂਟ ਸਬਮਿਟਡ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਲਗਾਉਣਾ ਜੀ ਆਪਣਾ ਪਾਸਪੋਰਟ। ਪਾਸਪੋਰਟ ਦੇ ਫਰੰਟ ਅਤੇ ਬੈਕ ਦੀ ਸਕੈਨ ਕਰਕੇ ਕਾਪੀ ਲਗਾਉਣੀ ਹੈ ਨਾ। ਅਤੇ ਜੇ ਤੁਹਾਡੀਆਂ ਕੋਈ ਟਰੈਵਲ ਹਿਸਟਰੀ ਹੈਗੀ ਆ, ਐਗਜ਼ਿਟ ਐਂਟਰੀ ਸਟੈਂਪ ਹੈਗੀਆਂ ਵਾ, ਉਹਦੀ ਸਕੈਨ ਕਰਕੇ ਪ੍ਰੋਪਰ ਜਿਹੜੀ ਆ ਉਹ ਲਗਾ ਦੇਣੀ ਆ, ਫੋਟੋ ਸਕੈਨ ਕਰ ਦੇਣੀ ਨਾ। ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਫਾਈਨੈਂਸ਼ੀਅਲ ਡਾਕੂਮੈਂਟ। ਫਾਈਨੈਂਸ਼ੀਅਲ ਡਾਕੂਮੈਂਟ ਦੇ ਵਿੱਚ ਮੈਂ ਆਪਣੇ ਲਗਾਈ ਸੀ 6 ਮੰਥ ਦੀ ਬੈਂਕ ਸਟੇਟਮੈਂਟ ਸੇਵਿੰਗ ਦੀ, ਹੈ ਨਾ, ਅਤੇ ਜਿਹਦੇ ਵਿੱਚ ਪ੍ਰੋਪਰ ਮੈਂ ਬੈਂਕ ਮੇਨਟੇਨ ਕੀਤਾ ਸੀ। ਅਤੇ ਦੂਸਰੇ ਨੰਬਰ 'ਤੇ ਜਿਹੜਾ ਹੈਗਾ ਵਾ ਆਪਣਾ ਤੁਸੀਂ ਲਗਾਉਣੇ ਆ ਬਿਜ਼ਨਸ ਦੇ ਡਾਕੂਮੈਂਟ। ਬਿਜ਼ਨਸ ਦੂਸਰੇ ਨੰਬਰ 'ਤੇ ਸੱਚ ਮੈਂ ਉਹ ਕੀਤਾ ਸੀ ਆਪਣਾ ਨਾ ਕਰੰਟ ਅਕਾਊਂਟ 'ਤੇ, ਕਰੰਟ ਅਕਾਊਂਟ ਦੀ 6 ਮੰਥ ਦੀ bank statement sign stamp proper ਕਰਾ ਕੇ ਬੈਂਕਾਂ ਤੋਂ ਅਤੇ ਉਹ ਸਕੈਨ ਕਰਕੇ ਪ੍ਰੋਪਰ ਲਗਾਉਣੀ ਆ ਜੀ। ਅਤੇ ਹੋਰ ਉਸ ਤੋਂ ਬਾਅਦ ਜਿਹੜਾ ਸੀਗਾ ਬਿਜ਼ਨਸ ਦੇ ਡਾਕੂਮੈਂਟ ਮੈਂ ਲਗਾਏ ਸੀਗੇ GST return, MSME, ਅਤੇ ਮੈਂ GST return ਵੈਸੇ ਫਿਲ ਕਰਦਾ ਵਾਂ। ਜੇ GST return ਤੁਸੀਂ ਫਿਲ ਨਹੀਂ ਵੀ ਕਰਦੇ ਤਾਂ ਆਪਣਾ MSME business ਦਾ ਲਗਾਉਣਾ ਵਾ। ਜੇ ਹੋਰ ਕੋਈ ਲਾਇਸੈਂਸ ਹੈਗਾ ਜਿੱਦਾਂ ਕੁਛ ਕਾਰਪੋਰੇਸ਼ਨ ਦਾ, ਉਹ ਲਗਾਉਣਾ, ਅਤੇ ਨਾਲ ਆਪਣਾ ਲੈਟਰ ਹੈਡ ਵਿਜ਼ਿਟਿੰਗ ਕਾਰਡ ਹੈ ਨਾ, ਜੋ ਇਹ ਲਗਾਏ ਸੀਗੇ ਮੈਂ ਡਾਕੂਮੈਂਟ। ਅਤੇ ਉਸ ਤੋਂ ਬਾਅਦ ਜੇ ਕਿਸੇ ਦੀ ਜੋਬ ਆ, ਜੋਬ ਵਾਲੇ ਪਰਸਨ ਆਪਣੇ ਲੀਵ ਲੈਟਰ ਲਗਾ ਸਕਦੇ ਆ, ਅਪੋਇੰਟਮੈਂਟ ਜੁਆਇਨਿੰਗ ਲੈਟਰ ਜਿੱਦਾਂ, ਅਤੇ NOC ਹੈ ਨਾ, NOC ਜਿਹਨੂੰ ਕਹਿੰਦੇ ਆਪਣਾ ਲੀਵ ਲੈਟਰ ਨੂੰ, ਉਹ ਲਗਾ ਸਕਦੇ ਆ ਨਾ। ਅਤੇ ਬਾਕੀ ਪ੍ਰੋਪਰਟੀ ਦੇ ਡਾਕੂਮੈਂਟ, ਜੇ ਪ੍ਰੋਪਰਟੀ ਦੇ ਵਿੱਚ ਮੈਂ ਲਗਾਇਆ ਸੀਗਾ ਜਿੱਦਾਂ ਆਪਣੇ ਵੈਲੂਏਸ਼ਨ ਰਿਪੋਰਟ ਹੈ ਨਾ, ਆਪਣੇ ਵੈਲਿਊ ਤੋਂ ਵੈਲਿਊ ਕਰਵਾ ਕੇ ਪ੍ਰੋਪਰਟੀ ਦੀ, ਅਤੇ ਉਹਦੀ ਮੈਂ ਰਿਪੋਰਟ ਲਗਾਈ ਸੀ। CA report ਵੀ ਤੁਸੀਂ ਲਗਾ ਸਕਦੇ ਆ ਨਾਲ ਜੇ, ਵੈਸੇ ਮੈਂ ਤਾਂ ਨਹੀਂ ਲਗਾਈ ਸੀ ਨਾ। ਅਤੇ ਫੈਮਿਲੀ ਡਾਕੂਮੈਂਟ ਲੱਗਣੇ ਆ ਫੈਮਿਲੀ ਮੈਂਬਰ ਦੇ ਸਾਰਿਆਂ ਦੇ ID proof, ਅਤੇ ਜੇ ਤੁਸੀਂ ਮੈਰਿਡ ਆ ਤਾਂ ਮੈਰਿਜ ਸਰਟੀਫਿਕੇਟ, ਅਤੇ ਬਸ ਇਹੀ ਹੈ ਨਾ। ਜੇ ਤੁਹਾਡੇ ਬੱਚੇ ਆ ਤਾਂ ਬੱਚਿਆਂ ਦੇ ਵੀ ਤੁਸੀਂ ਬਰਥ ਸਰਟੀਫਿਕੇਟ ਲਗਾ ਸਕਦੇ ਆ। ਅਤੇ ਫੋਟੋ ਲੱਗਣੀ ਆਪਣੀ 35 ਬਾਈ 45 ਦੀ। ਅਤੇ ਉਸ ਤੋਂ ਬਾਅਦ ਹੈਗਾ ਆਪਣਾ ਜਿਹੜਾ ਸੀਗਾ, ਜੇ ਤੁਹਾਡੀ ਕੋਈ ਸਪੋਂਸਰ ਹੈ ਤਾਂ ਠੀਕ ਹੈ, ਜੇ ਨਹੀਂ ਹੈ ਕੋਈ ਸਪੋਂਸਰ, ਜਿੱਦਾਂ ਮੈਂ ਆਪਣਾ ਕੇਸ ਲਗਾਇਆ ਸੀ, ਮੇਰੀ ਕੋਈ ਸਪੋਂਸਰ ਨਹੀਂ ਸੀ, ਮੈਂ ਹੋਟਲ ਬੁਕਿੰਗ 'ਤੇ ਲਗਾਇਆ ਨਹੀਂ, ਜਾਂ ਜਿਹਦੇ ਵਿੱਚ ਮੈਂ ਆਪਣੇ ਕ੍ਰੈਡਿਟ ਕਾਰਡ ਤੋਂ ਪ੍ਰੋਪਰ ਹੋਟਲ ਬੁੱਕ ਕੀਤੇ ਜੀ।
ਅਤੇ ਟਰੈਵਲ ਪਲਾਨ ਲਗਾਇਆ ਜੀ। ਟਰੈਵਲ ਪਲਾਨ ਪ੍ਰੋਪਰ ਤੁਸੀਂ ਦੱਸਣਾ ਆਪਣਾ ਐਮਬੈਸੀ ਦੇ ਵਿੱਚ ਵੀ ਤੁਸੀਂ ਕਿਸ ਦਿਨ ਕੀ ਕੀ ਪਲਾਨ ਕਰਨਾ ਹੈ ਨਾ, ਕਿੱਥੇ ਕਿੱਥੇ ਜਾਣਾ ਔਰ ਕਿਹੜੀ ਕਿਹੜੀ ਚੀਜ਼ ਦੇਖਣੀ ਹੈ। ਹੋਰ ਇਹਦੇ ਵਿੱਚ ਮੈਂ ਲਗਾਈ ਸੀ ਆਪਣਾ ਰਿਟਰਨ ਟਿਕਟ। ਰਿਟਰਨ ਟਿਕਟ ਤੁਸੀਂ ਲਗਾਉਣੀ ਨਾ, ਏਅਰ ਟਿਕਟ ਕਨਫਰਮ। ਅਤੇ ਜਿਹੜਾ ਸੀਗਾ ਟਰੈਵਲ ਪਲਾਨ, ਟਰੈਵਲ ਪਲਾਨ ਮੈਂ ਤਾਂ ਪ੍ਰੋਪਰ ਤੁਹਾਨੂੰ ਕਹਿ ਰਿਹਾ ਵੀ ਪ੍ਰੋਪਰ ਬਣਾਉਣਾ ਵਾ, ਕਿਉਂਕਿ ਮੇਨ ਜਿਹੜਾ ਹੈਗਾ ਨਾ ਪਰਪਸ ਆਫ ਵਿਜ਼ਿਟ, ਜਿਹੜਾ ਕੈਨੇਡਾ ਆਮ ਤੌਰ 'ਤੇ ਜਿਹੜਾ ਕਿ ਰਿਫਿਊਜ਼ ਕਰਦਾ ਵਾ ਕੇਸ, ਮੇਰਾ ਵੀ ਰਿਫਿਊਜ਼ ਹੋਇਆ ਸੀ ਕੇਸ ਅਤੇ ਉਹਦੇ ਵਿੱਚ ਪਰਪਸ ਆਫ ਵਿਜ਼ਿਟ ਆਇਆ ਸੀ ਔਰ ਫਾਈਨੈਂਸ਼ੀਅਲ ਦਾ ਆਇਆ ਸੀ ਨਾ ਪਹਿਲਾਂ ਮੇਰਾ ਕੇਸ ਰਿਫਿਊਜ਼ ਸੀ। ਫਿਰ ਮੈਂ ਦੁਬਾਰਾ ਉਹ ਪ੍ਰੋਪਰ ਕਰਕੇ ਪ੍ਰੋਪਰ ਆਪਣੇ ਟਰੈਵਲ ਪਲਾਨ ਉਹਨਾਂ ਨੂੰ ਬਣਾ ਕੇ ਫਿਰ ਮੈਂ ਦੱਸਿਆ ਵੀ ਮੈਂ ਆਹ ਵਾਲੇ ਦਿਨ ਕਿੱਥੇ ਕਿੱਥੇ ਜਾਣਾ ਅਤੇ ਕਿੱਥੇ ਕਿੱਥੇ ਘੁੰਮਣਾ। ਜਿੱਦਾਂ ਸਪੋਜ਼ ਮੈਂ ਟੋਰਾਂਟੋ ਔਰ ਓਟਾਵਾ ਦੇ ਨਾ ਲਗਾਈ ਸੀ ਆਪਣੀ ਆਈਟਨਰੀ ਵੀ ਕਿੱਥੇ ਕਿੱਥੇ ਟੋਰਾਂਟੋ ਦੇ ਵਿੱਚ ਮੈਂ ਕਿਹੜੇ ਕਿਹੜੇ ਦਿਨ ਕਿੱਥੇ ਕਿੱਥੇ ਜਾਣਾ, ਕੀ ਕੀ ਦੇਖਣਾ। ਅਤੇ ਬਾਕੀ ਤੁਸੀਂ ਏਜੰਟ ਨਾਲੋਂ ਫਾਈਲ ਆਪ ਘਰ ਬੈਠ ਕੇ ਫਿਲ ਕਰ ਸਕਦੇ ਆ। ਬਾਕੀ ਜੇ ਕਿਸੇ ਨੂੰ ਮੇਰੇ ਹੈਲਪ ਦੀ ਲੋੜ ਆ, ਕਮੈਂਟ ਦੇ ਵਿੱਚ ਤੁਸੀਂ ਮੈਨੂੰ ਮੈਸੇਜ ਡਰੋਪ ਕਰ ਦਿਓ। ਅਗਲਾ ਵਲੋਗ ਮੈਂ ਤੁਹਾਨੂੰ ਲੈ ਕੇ ਆਉਂਗਾ ਤੁਹਾਡੇ ਵਾਸਤੇ ਜੀ, ਮੈਂ ਇਮੀਗ੍ਰੇਸ਼ਨ ਕਿੱਦਾਂ ਕਲੀਅਰ ਕੀਤੀ, ਇੰਡੀਆ ਤੋਂ ਕੈਨੇਡਾ ਤੱਕ ਕਿੱਦਾਂ ਆਇਆ, ਇਮੀਗ੍ਰੇਸ਼ਨ ਦੇ ਵਿੱਚ ਮੇਰੇ ਕੋਲ ਕਿਹੜੇ ਕਿਹੜੇ ਸਵਾਲ ਪੁੱਛੇ ਗਏ, ਉਹ ਮੈਂ ਅਗਲੀ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਬਣਾ ਦੂੰਗਾ ਨਾ। ਅਤੇ ਬਾਕੀ ਆਪਣੇ ਭਰਾ ਦੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਮੇਰਾ ਵੀ ਹੌਸਲਾ ਜਿਹਾ ਬਣਿਆ ਰਹੇ ਅਤੇ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦਾ ਰਹਾਂ। Okay, bye.